ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸ਼ਬਦ ਸਿੱਖਾਂਗੇ ਜੀ ਰਾਗ ਮਾਰੂ ਰਵਿਦਾਸ ਜੀਓ। ਤੇ ਇਸ ਸ਼ਬਦ ਨੂੰ ਜੋ ਕਿ ਆਪ ਜੀ ਨੇ ਅਕਸਰ ਸੁਣਿਆ ਹੋਇਆ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ 1106 ਤੇ ਸੁਭਾਇਮਾਨ ਇਹ ਸ਼ਬਦ Aisi Lal Tujh bin Kaun Kare ਗਰੀਬ ਨਿਵਾਜ ਗੁਸਈਆ ਮੇਰਾ ਮਾਥੈ ਛਤਰ ਧਰੈ। ਤੇ ਇਸ ਸ਼ਬਦ ਵਿੱਚ ਆਪਾਂ ਸਥਾਈ ਲੈ ਰਹੇ ਹਾਂ, Neecheh Ooch Kare Mera Gobind ਕਾਹੂ ਤੇ ਨਾ ਡਰੈ। ਬਹੁਤ ਆਸਾਨ ਧੁਨ ਹੈ, ਛੋਟੇ ਬੱਚੇ ਵੀ ਇਸ ਸ਼ਬਦ ਨੂੰ ਆਸਾਨੀ ਦੇ ਨਾਲ ਗਾਇਨ ਕਰ ਸਕਦੇ ਹਨ। ਥੋੜਾ ਹਾਈ ਪਿਚ ਤੇ ਜਾਂਦਾ ਹੈ ਤੇ ਵੀਰਾਂ ਦੇ ਸਕੇਲ ਤੇ ਜਦੋਂ ਆਪਾਂ ਇਸ ਸ਼ਬਦ ਨੂੰ ਗਾਇਨ ਕਰਦੇ ਹਾਂ ਤਾਂ ਪਹਿਲੇ ਕਾਲੇ ਨੂੰ ਸਾ ਮੰਨਦੇ ਹਾਂ ਤੇ ਜਿਹੜੇ ਜਿਹੜੇ ਸੁਰ ਲੱਗਦੇ ਹਨ ਆਪ ਜੀ ਦੇਖ ਹੀ ਰਹੇ ਹੋ। ਤੇ ਦੇਖਦੇ ਹਾਂ ਪਹਿਲਾਂ ਸਥਾਈ। Neecheh Ooch Kare Mera Gobind, Neecheh Ooch Kare Mera Gobind, Neecheh Ooch Kare, Neecheh Ooch Kare Mera Gobind, Neecheh Ooch Kare. ਕਾਹੂ ਤੇ ਨਾ ਡਰੈ, ਕਾਹੂ ਤੇ ਨਾ ਡਰੈ, ਕਾਹੂ ਤੇ ਨਾ ਡਰੈ, ਕਾਹੂ ਤੇ ਨਾ ਡਰੈ, ਕਾਹੂ ਤੇ ਨਾ ਡਰੈ। Neecheh Ooch Kare Mera Gobind, Neecheh Ooch Kare, Neecheh Ooch Kare Mera Gobind, Neecheh Ooch Kare Mera Gobind, Neecheh Ooch Kare Mera Gobind Neecheh Ooch Kare Mera Gobind Neecheh Ooch Kare, Neecheh Ooch Kare, Neecheh Ooch Kare। ਫਿਰ ਤੋਂ ਦੁਬਾਰਾ ਦੇਖਦੇ ਹਾਂ। Neecheh Ooch Kare Mera Gobind Neecheh Ooch Kare Mera Gobind Neecheh Neecheh Ooch Kare, Neecheh Ooch Kare Mera Gobind Neecheh Ooch Kare, Neecheh Ooch Kare Mera Gobind Neecheh Ooch Kare। ਅੱਗੇ ਕਾਹੂ ਤੇ ਨਾ ਡਰੈ, ਕਾਹੂ ਤੇ ਨਾ ਡਰੈ, ਕਾਹੂ ਤੇ ਨਾ ਡਰੈ, ਕਾਹੂ ਤੇ ਨਾ ਡਰੈ, ਕਾਹੂ ਤੇ ਨਾ ਡਰੈ। Neecheh Ooch Kare Mera Gobind Neecheh Ooch Kare। ਕਾਹੂ ਤੇ ਨਾ ਡਰੈ, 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 ਕਾਹੂ ਤੇ ਨਾ ਡਰੈ। ਤੇ ਵਾਪਸੀ। ਕਾਹੂ ਤੇ ਨਾ ਡਰੈ, ਕਾਹੂ ਤੇ ਨਾ ਡਰੈ।
ਕਾਹੂ ਤੇ ਨਾ ਡਰੈ, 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 ਕਾਹੂ ਤੇ ਨਾ ਡਰੈ। Neecheh Ooch Kare Mera Gobind, Neecheh Ooch Kare। ਤੇ ਅੰਤਰਾ। Aisi Lal, Aisi Lal Tujh bin Kaun Kare, ਤੁਝ ਬਿਨ ਕੌਣ ਕਰੈ। Aisi Lal, Aisi Lal Tujh bin Kaun Kare, ਤੁਝ ਬਿਨ ਕੌਣ ਕਰੈ। ਕਾਹੂ ਤੇ ਨਾ ਡਰੈ, Neecheh Ooch Kare Mera Gobind, Neecheh Ooch Kare। Aisi Lal, Aisi Lal, Aisi Lal. ਸਿੰਪਲ ਤਰੀਕੇ ਨਾਲ। Aisi Lal, Aisi Lal, Aisi Lal, Aisi Lal. ਫਿਰ ਤੋਂ। Aisi Lal, Aisi Lal Tujh bin Kaun Kare, ਤੁਝ ਬਿਨ ਕੌਣ ਕਰੈ। ਫਿਰ ਤੋਂ। Aisi Lal, Aisi Lal ਤੁਝ ਬਿਨ ਕੌਣ ਕਰੈ, ਤੁਝ ਬਿਨ ਕੌਣ ਕਰੈ, ਕਾਹੂ ਤੇ ਨਾ ਡਰੈ। Neecheh Ooch Kare Mera Gobind, Neecheh Ooch Kare. ਅਗਲੇ ਅੰਤਰੇ ਸੇਮ ਹਨ। ਇੱਕ ਅੰਤਰਾ ਆਪਾਂ ਫੇਰ ਦੇਖਦੇ ਹਾਂ ਕਿਉਂਕਿ ਦੋ ਲਾਈਨਾਂ ਇਕੱਠੀਆਂ ਹੁੰਦੀਆਂ ਨੇ ਅੰਤਰੇ ਦੀਆਂ। ਤੇ ਹੁਣ ਆਪਾਂ ਅਗਲੀ ਪੰਕਤੀ ਵੀ ਦੇਖਦੇ ਹਾਂ ਜੋ ਕਿ ਸੇਮ ਇਸੇ ਤਰੀਕੇ ਨਾਲ ਹੈ। ਗਰੀਬ ਨਿਵਾਜ ਗੁਸਈਆ ਮੇਰਾ, ਗਰੀਬ ਨਿਵਾਜ ਗੁਸਈਆ ਮੇਰਾ, ਗਰੀਬ ਨਿਵਾਜ ਗੁਸਈਆ ਮੇਰਾ। ਇੱਥੇ ਆ ਜਾਣਾ ਜਦੋਂ ਅਗਲੇ ਸਟੈਪ ਨੂੰ ਲੈਣਾ ਹੈ। ਫਿਰ ਤੋਂ ਦੇਖ ਲਓ। ਗਰੀਬ ਨਿਵਾਜ ਗੁਸਈਆ ਮੇਰਾ, ਗਰੀਬ ਨਿਵਾਜ ਗੁਸਈਆ ਮੇਰਾ, ਮਾਥੇ ਛਤਰ ਧਰੈ, ਮਾਥੇ ਛਤਰ ਧਰੈ, ਕਾਹੂ ਤੇ ਨਾ ਡਰੈ। Neecheh Ooch Kare Mera Gobind, Neecheh Ooch Kare. ਮੈਨੂੰ ਉਮੀਦ ਹੈ ਕਿ ਆਪ ਜੀ ਆਸਾਨੀ ਦੇ ਨਾਲ ਅਗਲੇ ਅੰਤਰੇ ਗਾਇਨ ਕਰ ਸਕੋਗੇ। ਮੈਨੂੰ ਉਮੀਦ ਹੈ ਕਿ ਆਪ ਜੀ ਅਗਲੇ ਅੰਤਰੇ ਵੀ ਸੇਮ ਇਸੇ ਤਰੀਕੇ ਨਾਲ ਗਾਇਨ ਕਰ ਸਕੋਗੇ, ਸਿੱਖ ਸਕੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।